ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਦਸਵੀਂ ਬੀ ਦਾ ਜਮਾਤ ਦਾ ਵਿਦਿਆਰਥੀ ਹਾਂ। ਮੇਰਾ ਨਾਮ ਸੁਰਜੀਤ ਸਿੰਘ ਹੈ। ਅੱਜ ਮੈਂ ਤੁਹਾਡੇ ਸਾਹਮਣੇ ਵੀਰ ਗਾਥਾ ਪ੍ਰੋਜੈਕਟ ਦੇ ਤਹਿਤ ਇੱਕ ਕਵਿਤਾ ਸੁਣਾਉਣ ਜਾ ਰਿਹਾ ਹਾਂ। ਮੇਰੀ ਕਵਿਤਾ ਦਾ ਨਾਮ ਹੈ ਭਗਤ ਸਿੰਘ। ਕਿਉਂ ਭਗਤ ਸਿੰਘਾ ਤੇਰੀ ਸੋਚ ਨੂੰ ਹੈ ਸਿੱਕੇ ਟੰਗਿਆ, ਕਿਉਂ ਭਗਤ ਸਿੰਘਾ ਤੇਰੀ ਸੋਚ ਨੂੰ ਹੈ ਸਿੱਕੇ ਟੰਗਿਆ, ਉਸ ਨੂੰ ਹੀ ਫੜ ਕੇ ਲੈ ਗਏ ਜਿਸ ਨੇ ਹੱਕ ਮੰਗਿਆ, ਉਸ ਨੂੰ ਹੀ ਫੜ ਕੇ ਲੈ ਗਏ ਜਿਸ ਨੇ ਹੱਕ ਮੰਗਿਆ। ਇੱਥੇ ਕਦਰ ਪਵੇ ਨਾ ਗੁਣਾਂ ਦੀ, ਪੈਸੇ ਨੂੰ ਸਿਜਦਾ, ਇੱਥੇ ਕਦਰ ਪਵੇ ਨਾ ਗੁਣਾਂ ਦੀ, ਪੈਸੇ ਨੂੰ ਸਿਜਦਾ। ਹੈ ਜਿੰਨਾ ਬੰਦਾ ਮਿਹਨਤੀ ਓਨਾ ਹੀ ਰਿੱਝਦਾ, ਹੈ ਜਿੰਨਾ ਬੰਦਾ ਮਿਹਨਤੀ ਓਨਾ ਹੀ ਰਿੱਝਦਾ। ਹਰ ਪਾਸੇ ਭ੍ਰਿਸ਼ਟਾਚਾਰ ਨੇ, ਹਰ ਪਾਸੇ ਭ੍ਰਿਸ਼ਟਾਚਾਰ ਨੇ ਸੱਚ ਖੂੰਜੇ ਲਾਇਆ, ਹਰ ਪਾਸੇ ਭ੍ਰਿਸ਼ਟਾਚਾਰ ਨੇ ਸੱਚ ਖੂੰਜੇ ਲਾਇਆ। ਇੱਥੇ ਬਦਲ ਬਦਲ ਕੇ ਤਖਤੀਆਂ ਬੜਾ ਕਹਿਰ ਕਮਾਇਆ, ਇੱਥੇ ਬਦਲ ਬਦਲ ਕੇ ਤਖਤੀਆਂ ਬੜਾ ਕਹਿਰ ਕਮਾਇਆ। ਸੁਖਜੀਤ ਧੱਕੇ ਹੁਣ ਵੱਧ ਗਏ ਹਰ ਗਲੀ ਮੁਹੱਲੇ, ਸੁਖਜੀਤ ਧੱਕੇ ਹੁਣ ਵੱਧ ਗਏ ਹਰ ਗਲੀ ਮੁਹੱਲੇ। ਕੋਈ ਆਣ ਸੂਰਮਾ ਧਰਤ ਤੇ ਨੂੰ ਠੱਲੇ, ਕੋਈ ਆਣ ਸੂਰਮਾ ਧਰਤ ਤੇ ਨੂੰ ਠੱਲੇ, ਕੋਈ ਆਣ ਸੂਰਮਾ ਧਰਤ ਤੇ ਨੂੰ ਠੱਲੇ। ਧੰਨਵਾਦ।